ਮੂਹਰੇ ਟਰੱਕ ਸੀਗੇ, ਮਗਰ ਕਾਰਾਂ ਸੀਗੀਆਂ, ਪੂਰਾ ਲਾਈਟਾਂ ਜਗਣ, ਉਹ ਐਂ ਲੱਗਦਾ ਵੀ ਇਹਨਾਂ ਦੀ ਕੋਈ ਕਾਨਵਾਈ ਆ ਰਹੀ ਹੈ। ਹੁਣ ਬਸ ਸਪੀਕਰ 'ਚ ਅਨਾਉਂਸ ਕੀਤਾ, ਮਤਲਬ ਸਾਰਾ ਮਤਲਬ ਲਗਭਗ ਸਾਰਾ ਪੰਡਾਲ ਖੜਾ ਹੋ ਗਿਆ। ਨੇ ਮੈਨੂੰ ਕਿਹਾ ਵੀ ਜੇ ਪੁਲਿਸ ਚੱਕਣ ਆ ਗਈ ਮੈਨੂੰ ਜ਼ਬਰਦਸਤੀ, ਤੁਹਾਡੀ ਤਿਆਰੀ ਕਿਹੋ ਜਿਹੀ ਹੈ? ਹੁਣ ਤਾਂ ਜੇ ਚੱਕਣ ਵੀ ਆਉਣਗੇ ਉਹ ਦੋਨਾਂ ਪਾਸਿਆਂ ਤੋਂ ਬੰਦੇ ਮਾਰਨਗੇ, ਉਹਨਾਂ ਦੇ ਵੀ ਮਾਰਨਗੇ, ਇੱਧਰ ਵੀ ਮਾਰਨਗੇ। ਮੈਨੂੰ ਕੋਈ ਫਿਕਰ ਨਹੀਂ, ਮੈਨੂੰ ਇੱਕ ਗੱਲ ਦਾ ਡਰ ਹੈ ਵੀ ਕਿਤੇ ਮੈਨੂੰ ਜਿਉਂਦੇ ਨੂੰ ਸਿਆਸੀ ਮੌਤ ਨਾ ਮਾਰ ਦਿਓ ਤੁਸੀਂ। ਜਿਹੜੀਆਂ ਕਿਸਾਨ ਜਥੇਬੰਦੀਆਂ ਕਹਿੰਦੀਆਂ ਵੀ ਅਸੀਂ ਵੀ ਦਿੱਲੀ ਅੰਦੋਲਨ ਵਾਲੀਆਂ ਮੰਗਾਂ ਜਿਹੜੀਆਂ ਰਹਿ ਗਈਆਂ, ਅਸੀਂ ਵੀ ਉਹਨਾਂ ਤੇ ਲੜ ਰਹੇ ਹਾਂ, ਵੀ ਉਹ ਕੀ ਉਡੀਕ ਰਹੇ ਨੇ, ਕੋਈ ਮੌਤ ਨੂੰ ਉਡੀਕ ਰਹੇ ਨੇ?
ਉਗਰਾਹਾਂ ਨੇ ਕਿਹਾ, ਉਹ ਕਹਿੰਦੇ ਕਿ ਅਸੀਂ ਤਾਂ ਤਾਂ ਜਾਈਏ, ਕਹਿੰਦੇ ਜੇ ਸਾਨੂੰ ਅੰਦੋਲਨ ਜੋ ਸ਼ੁਰੂ ਕਰਨਾ ਸੀ, ਕਹਿੰਦੇ ਉਦੋਂ ਸਾਨੂੰ ਨਾਲ ਤਾਂ ਕਿਸੇ ਨੇ ਗੱਲ ਹੀ ਨਹੀਂ ਕਰੀ ਪਹਿਲਾਂ।
ਵੀ ਚਿੱਠੀਆਂ ਅਸਮਾਨ 'ਚ ਤਾਂ ਉੱਡ ਕੇ ਤਾਂ ਨਹੀਂ ਆ ਗਈਆਂ ਤੇਰੇ ਕੋਲੇ, ਕਿਸੇ ਰਾਹੀਂ ਆਈਆਂ ਹੋਣਗੀਆਂ,
ਦੋਨੇ ਫੋਰਮਾਂ ਤੇ ਵੀ ਸਵਾਲ ਉਠਾਏ, ਉਹ ਕਹਿੰਦੇ ਦੋਨਾਂ ਫੋਰਮਾਂ ਦੀ ਆਪਸ 'ਚ ਵੀ ਨਹੀਂ ਬਣਦੀ ਕਹਿੰਦੇ।
ਕਿਉਂ ਨਹੀਂ ਬਣਦੀ? ਉਹ ਤਾਂ ਕਹਿੰਦੇ ਆ ਵੀ ਮਗਰ ਮੁੜਿਓ ਇੱਕ ਵਾਰੀ।
ਜੋਗਿੰਦਰ ਸਿੰਘ ਉਗਰਾਹਾਂ ਨੇ ਕੱਲ੍ਹ ਇਹ ਵੀ ਗੱਲ ਕਹੀ, ਉਹਨਾਂ ਨੇ ਕਿਹਾ ਕਿ ਹੁਣ ਮੰਗਾਂ ਦਾ ਮੁੱਦਾ ਨਹੀਂ ਰਹਿ ਗਿਆ, ਕਹਿੰਦੇ ਹੁਣ ਇਹ ਮੁੱਦਾ ਰਹਿ ਗਿਆ ਕਿ ਮਰਨ ਵਰਤ ਕਿਵੇਂ ਤੁੜਾਇਆ ਜਾਵੇ।
ਅਸੀਂ ਉਹਨੂੰ ਕਿਹਾ ਵੀ ਉਹਦੇ ਅਠਾਰਾਂ ਇੱਕੀ ਤਰੀਕ ਨੂੰ ਵੀ ਯਾਰ ਤੂੰ ਨਾਲ ਲੜ, ਵੀ ਤੂੰ ਐਂ ਕਹਿ ਕੇ ਵੀ ਇਹ ਤਾਂ ਮਰਾਂਗੇ ਨਹੀਂ ਜਾ ਸਕਦੇ, ਇੱਕ ਹਿਸਾਬ ਨਾਲ ਤੂੰ ਘੋਲ ਤੇ ਸੱਟ ਮਾਰ ਰਿਹਾ। ਐਂ ਵੀ ਕਹਿੰਦੇ ਸੀਗੀ ਵੀ ਇਹ ਜਿਹੜਾ ਮਰਨ ਵਰਤ ਵਾਲਾ ਜਿਹੜੀ ਕਾਰਵਾਈ ਹੈ, ਇਹ ਜਿਹੜਾ ਘੋਲ ਦਾ ਢੰਗ ਹੈ, ਇਹ ਮੂਰਖਤਾ ਮੂਰਖਾਂ ਵਾਲਾ ਢੰਗ ਹੈ।
ਮੀਟਿੰਗ ਕਿਉਂ ਨਹੀਂ ਹੋ ਰਹੀ ਜਾਂ ਕੋਈ ਪ੍ਰੈਸ਼ਰ ਹੀ ਨਹੀਂ ਪਾ ਪਾ ਸਕੇ ਤੱਕ? ਜਗਜੀਤ ਸਿੰਘ ਡੱਲੇਵਾਲ ਹੋਣਾ ਦੇ ਮਰਨ ਵਰਤ ਦਾ ਅੱਜ ਤੀਹਵਾਂ ਦਿਨ ਹੈ, ਇੱਕ ਮਹੀਨਾ ਉਹਨਾਂ ਨੂੰ ਪੂਰਾ ਹੋ ਗਿਆ ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਉਹਨਾਂ ਦੀ ਸਿਹਤ ਵੀ ਬੜੀ ਨਾਜ਼ੁਕ ਹੁੰਦੀ ਜਾ ਰਹੀ ਹੈ ਦਿਨ ਬ ਦਿਨ। ਤੇ ਸਾਡੇ ਨਾਲ ਆ ਸੁਰਜੀਤ ਫੂਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਫੂਲ ਸਾਹਿਬ, ਪਹਿਲਾਂ ਤਾਂ ਸਿਹਤ ਉਹਨਾਂ ਦੀ ਬਹੁਤ ਢਿੱਲੀ ਹੁੰਦੀ ਜਾ ਰਹੀ ਹੈ ਹਨਾ, ਲਗਾਤਾਰ ਅੱਜ ਤੀਹਵਾਂ ਦਿਨ ਹੈ, ਇੱਕ ਮਹੀਨਾ ਹੋ ਗਿਆ ਹੈਗਾ, ਤੇ ਤੁਸੀਂ ਤਾਂ ਚਲੋ ਜਾ ਕੇ ਮਿਲਦੇ ਵੀ ਹੋ, ਬੋਲਦੇ ਬੋਲਦੇ ਹੈਗੇ ਨੇ?
ਵੇਖੋ ਜੀ, ਬੋਲਦੇ ਹੈਗੇ, ਪਹਿਲੇ ਤਾਂ ਸੁਣਦੇ ਆ ਸਾਰੀ ਗੱਲ ਪੂਰੀ, ਬੋਲਦੇ ਹੈਗੇ ਆ, ਪਰ ਉਹ ਮੱਧਮ ਆਵਾਜ਼ ਦੇ ਵਿੱਚ ਸਮਝ ਆਉਂਦੀ ਹੈ। ਅਸੀਂ ਪਰਸੋਂ ਮਿਲ ਕੇ ਆਏ ਸੀਗੇ ਸ਼ਾਮ ਨੂੰ ਛੇ ਕੁ ਵਜੇ, ਤਾਂ ਉਹਨੇ ਮੈਨੂੰ ਕਿਹਾ ਵੀ ਤੁਸੀਂ ਤੁਹਾਡੀ ਜੇ ਪੁਲਿਸ ਚੱਕਣ ਆ ਗਈ ਮੈਨੂੰ ਜ਼ਬਰਦਸਤੀ ਦੋਨੇ ਸੂਬਿਆਂ ਦੀ, ਤੁਹਾਡੀ ਤਿਆਰੀ ਕਿਹੋ ਜਿਹੀ ਹੈ? ਤੇ ਮੈਂ ਕਿਹਾ ਵੀ ਤਿਆਰੀ ਫੁੱਲ ਹੈ। ਉਹ ਹੁਣ ਜਿਹੜੀ ਪੱਚੀ ਛੱਬੀ ਦੀ ਰਾਤ ਨੂੰ ਜਿਹਦੇ ਚੱਕ ਕੇ ਲੈ ਗਏ ਸੀਗੇ ਪੰਜਾਬ ਪੁਲਿਸ ਵਾਲੇ, ਉਹ ਹੁਣ ਹਾਲਤ ਹੈ ਨਹੀਂ। ਤੇ ਹੁਣ ਤਾਂ ਜੇ ਚੱਕਣ ਵੀ ਆਉਣਗੇ ਉਹ ਇੱਕ ਮਤਲਬ ਐ ਨਹੀਂ ਵੀ ਉਹ ਦੋਨਾਂ ਪਾਸਿਆਂ ਤੋਂ ਬੰਦੇ ਮਾਰਨਗੇ, ਉਹਨਾਂ ਦੇ ਵੀ ਮਾਰਨਗੇ, ਇੱਧਰ ਵੀ ਮਾਰਨਗੇ। ਚਲੋ ਫਿਰ ਉਹ ਕਹਿੰਦੇ ਕਹਿੰਦੇ ਵੀ ਮੈਨੂੰ ਕੋਈ ਫਿਕਰ ਨਹੀਂ, ਮੈਨੂੰ ਇੱਕ ਗੱਲ ਦਾ ਡਰ ਹੈ ਵੀ ਕਿਤੇ ਮੈਨੂੰ ਜਿਉਂਦੇ ਨੂੰ ਸਿਆਸੀ ਮੌਤ ਨਾ ਮਾਰ ਦਿਓ ਤੁਸੀਂ। ਮੈਂ ਕਿਹਾ ਵੀ ਸਿਆਸੀ ਮੌਤ ਐਂ ਅਸੀਂ ਕਿਵੇਂ ਮਾਰ? ਕਹਿੰਦਾ ਵੀ ਜੇ ਤੁਹਾਡੀ ਢਿੱਲ ਕਰਕੇ ਮੈਂ ਚੱਕਿਆ ਗਿਆ ਤਾਂ ਉਸ ਤੋਂ ਬਾਅਦ ਉਹਨਾਂ ਨੇ ਕੀ ਹੈ, ਸਾਰੇ ਪੰਜਾਬ 'ਚ ਇਹ ਗੱਲ ਧਮਾ ਦੇਣੀ ਹੈ ਵੀ ਹੁਣ ਜਮਾਂ ਜਦੋਂ ਮਾਰਨ ਦੀ ਗੱਲ ਆਈ, ਹੁਣ ਇਹਨਾਂ ਨੇ ਪੁਲਿਸ ਨਾਲ ਮਿਲ ਕੇ ਆਪਣੇ ਆਪ ਨੂੰ ਚੁਕਵਾ ਲਿਆ, ਡਰਾਮਾ ਰਚ ਲਿਆ, ਇਹ ਇਹ ਸਾਰੇ ਉੱਡ ਜੂਗੀ ਗੱਲ। ਤੇ ਉਸ ਤੋਂ ਬਾਅਦ ਉਹਨਾਂ ਨੇ ਮੇਰੇ ਲਾ ਦੇਣੀਆਂ ਡਰਿੱਪਾਂ, ਉਹ ਜਿਹੜਾ ਬਾਪੂ ਸੂਰਤ ਸਿੰਘ ਵਾਲਾ ਹਾਲ ਹੈ, ਉਹ ਨਾ ਮਰਿਆਂ 'ਚ ਨਾ ਜਿਉਂਦਿਆਂ 'ਚ, ਉਹ ਹਾਲ ਮੇਰਾ ਕਰ ਦੇਣਾ। ਅਸੀਂ ਆਖਿਆ ਵੀ ਇਹ ਨਹੀਂ, ਭੁੱਲ ਜਾਓ, ਇਹ ਫਿਕਰ ਕੱਢ ਦਿਓ, ਇਹ ਗੱਲ ਨਹੀਂ ਹੋਊ, ਹੋਰ ਕੁਛ ਹੋ ਜੇ ਚੱਕਣ ਵਾਲੀ ਗੱਲ ਨਹੀਂ ਹੋਊਗੀ।
ਤੇ ਬਾਕੀ ਜਿਹੜਾ ਉਹਦਾ ਇਹ ਤਾਂ ਹੈਗੀ ਉਹਦੀ ਮਾਨਸਿਕ ਹਾਲਤ, ਮਾਨਸਿਕ ਪੱਖੋਂ ਤਾਂ ਪੂਰੀ ਚੜ੍ਹਦੀ ਕਲਾ 'ਚ ਹੈ, ਪਰ ਜਿਹੜੀ ਉਹਦੀ ਸਰੀਰਕ ਹਾਲਤ ਹੈ ਉਹ ਦੋਨੇ ਡਾਕਟਰਾਂ ਦੀਆਂ, ਇੱਕ ਤਾਂ ਚੱਲ ਜਿਹੜੇ ਹੈਗੇ ਆ ਸਵੈਮਾਨ ਸਿੰਘ ਵਾਲੀ ਫਾਈਵ ਰਿਵਰ ਵਾਲੀ ਟੀਮ ਹੈ, ਉਹ ਵੀ ਐਕਸਪਰਟ ਹੈ, ਤਾਂ ਨਹੀਂ ਇੰਟਰਨੈਸ਼ਨਲ ਲੈਵਲ ਦੇ ਡਾਕਟਰ ਹੈ ਉਹਨਾਂ ਦੀ ਟੀਮ ਦੇ ਵਿੱਚ ਵੀ। ਉਹਨਾਂ ਦੀ ਜੇ ਰਿਪੋਰਟ ਨੂੰ ਆਪਾਂ ਪਾਸੇ ਵੀ ਰੱਖ ਦੇਈਏ ਵੀ ਉਹ ਪ੍ਰਾਈਵੇਟ ਅਦਾਰਾ ਇੱਕ, ਜਿਹੜੇ ਸਰਕਾਰੀ ਡਾਕਟਰਾਂ ਨੇ ਜਿਹੜੇ ਉਹਦੇ ਹੁਣ ਤੱਕ ਸੈਂਪਲ ਲਏ ਨੇ ਉਹਨਾਂ ਦੀ ਰਿਪੋਰਟ ਮੁਤਾਬਕ ਵੀ ਜਿਹੜਾ ਉਹਦਾ ਕ੍ਰੀਟੀਨਾਈਨ ਹੈ, ਬੋਡੀ ਹੈ, ਜਦੋਂ ਮਤਲਬ ਜਿਹੜੇ ਗੁਰਦੇ ਜਦੋਂ ਫੇਲ ਫੇਲ ਹੋਣੇ ਸ਼ੁਰੂ ਹੋ ਜਾਂਦੇ, ਡੈਮੇਜ ਹੋਣਾ ਸ਼ੁਰੂ ਹੋ ਜਾਂਦੇ, ਉਦੋਂ ਉਹ ਤੱਤ ਵੱਧਦਾ। ਉਹ ਉਹਨਾਂ ਦੀ ਡਾਕਟਰੀ ਰਿਪੋਰਟ ਮੁਤਾਬਕ, ਜਿਹੜੇ ਸਰਕਾਰੀ ਡਾਕਟਰਾਂ ਦੀ ਰਿਪੋਰਟ ਮੁਤਾਬਕ ਜਿਹੜਾ ਆਮ ਨਾਰਮਲ ਨਾਲੋਂ ਲਗਭਗ ਤਿੰਨ ਗੁਣਾ ਵਧਿਆ ਹੋਇਆ। ਡਾਕਟਰ ਸਵੈਮਾਨ ਦੀ ਟੀਮ ਮੁਤਾਬਕ ਤਾਂ ਪੰਜ ਗੁਣਾ ਵਧਿਆ ਹੋਇਆ।
ਹੂੰ
ਇਹ ਤੋਂ ਬਿਨਾਂ ਜਿਹੜਾ ਉਹਦਾ ਹੈਗਾ ਵੀ ਜਦੋਂ ਉਹ ਵੱਧ ਜਾਂਦਾ ਨਾ, ਫਿਰ ਉਹ ਗੁਰਦਿਆਂ ਨੂੰ ਇਫੈਕਟ ਕਰਦਾ।
ਇਫੈਕਟ ਕਰਦਾ
ਇਹ ਹੁੰਦਾ ਉਦੋਂ ਹੈ ਜਦੋਂ ਚਰਬੀ ਮੁੱਕ ਜੇ ਸਰੀਰ ਚੋਂ, ਕਿਉਂਕਿ ਜਦੋਂ ਬੰਦਾ ਕੁਛ ਖਾਂਦਾ ਨਹੀਂ, ਸਰੀਰ ਨੇ ਜਿਉਂਦਾ ਰਹਿਣ ਦੀ ਖਾਤਰ ਉਹ ਆਪਣਾ ਸਰੀਰ ਚੋਂ ਐਨਰਜੀ ਲੈਣ ਲੱਗ ਜਾਂਦਾ, ਪਹਿਲਾਂ ਚਰਬੀ ਲੈਂਦਾ, ਹਾਂ ਹਾਂ ਫਿਰ ਉਹ ਜਿਹੜੇ ਮਸਲ ਹੁੰਦੇ ਇਹਦੇ ਵਿੱਚ ਪ੍ਰੋਟੀਨ ਹੁੰਦਾ, ਫਿਰ ਉਹ ਪ੍ਰੋਟੀਨ ਨੂੰ ਖਾਂਦਾ।
ਸਰੀਰ ਅੰਦਰੋਂ ਸਰੀਰ ਹੀ ਖਾਣ ਲੱਗਾ।
ਪਰ ਜਦੋਂ ਪ੍ਰੋਟੀਨ ਸਰੀਰ ਲੈਣਾ ਸ਼ੁਰੂ ਕਰ ਦਿੰਦਾ, ਉਹ ਜਿਹੜਾ ਕ੍ਰੀਟੀਨਾਈਨ ਹੈ ਉਹ ਬਹੁਤ ਵੱਧ ਕੇ ਡੈਮੇਜ, ਗੁਰਦੇ ਮਤਲਬ ਪੂਰੇ ਛੇਤੀ ਡੈਮੇਜ ਹੋ ਜਾਂਦੇ ਆ।
ਹੂੰ ਜਿਵੇਂ ਹੁਣ ਤੁਸੀਂ ਸਿਹਤ ਬਾਰੇ ਦੱਸ ਰਹੇ ਹੋ, ਇੰਨੀ ਜ਼ਿਆਦਾ ਨਾਜ਼ੁਕ ਹਾਲਤ ਹੋਈ ਪਈ ਹੈ, ਤਾਂ ਲੋਕ ਇਹ ਵੀ ਕਹਿ ਰਹੇ ਨੇ, ਲੋਕ ਕਹਿੰਦੇ ਫਿਰ ਕਿਸਾਨ ਜਿਹੜੇ ਉੱਥੇ ਬੈਠੇ ਆ ਉਹਨਾਂ ਨੂੰ ਫਿਕਰ ਕਿਉਂ ਨਹੀਂ ਹੈਗਾ ਆਪਦੇ ਲੀਡਰ ਦਾ?
ਹੂੰ ਇੱਥੇ ਬੈਠੇ ਜਿਹੜੇ ਕਿਸਾਨ, ਇੱਥੇ ਜਿਹੜੇ ਬੈਠੇ ਆ, ਆ ਰਹੇ ਨੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ, ਰੋਜ਼ ਗਿਣਤੀ ਵੱਧ ਰਹੀ ਆ। ਚੱਲ ਹੁਣ ਤਾਂ ਆਹ ਆਪਣਾ ਜੋੜ ਮੇਲਾ ਹੈਗਾ ਸਾਹਿਬਜ਼ਾਦਿਆਂ ਦਾ, ਥੋੜ੍ਹਾ ਜਿਹਾ ਹੁੰਦਾ ਵੀ ਇਹ ਗਿਣਤੀ ਇਹ ਨਹੀਂ ਵੀ ਘਟਣੀ ਸ਼ੁਰੂ ਹੋ ਗਈ, ਗਿਣਤੀ ਰੁਕੀ ਹੈ ਇੱਕ ਵਾਰੀ ਤੇ ਨਹੀਂ ਤਾਂ ਰੋਜ਼ ਗਿਣਤੀ ਵੱਧਦੇ ਉੱਧਰ ਜਾਂਦੇ ਆ।
ਕਈ ਉੱਧਰ ਚਲੇ ਜਾਂਦੇ ਆ।
ਹੁਣ ਇਹ ਸਮਝ ਲਓ ਵੀ ਅਠਾਈ ਤੱਕਰ ਉਹ ਸਭਾ ਸਮਾਪਤੀ ਤੱਕਰ ਇਹ ਥੋੜ੍ਹਾ ਜਿਹਾ ਬ੍ਰੇਕ ਪਊਗੀ, ਉਹ ਤੋਂ ਬਾਅਦ ਤਾਂ ਗਿਣਤੀ ਇਹਨੇ ਮਤਲਬ ਵਧਣਾ।
ਹੋ ਜਾਂਦਾ।
ਪਰ ਹੁਣ ਜਿਹੜੇ ਇੱਥੋਂ ਵਾਲੇ ਤਾਂ ਮਰ ਮਿਟਣ ਨੂੰ ਤਿਆਰ ਹੈ। ਇੱਥੇ ਤਾਂ ਹੁਣ ਰਾਤ ਕੀ ਹੋਇਆ ਵੀ ਡੇਢ ਵਜੇ ਦਾ ਟਾਈਮ ਸੀਗਾ, ਬਿਲਕੁਲ ਰਾਤ ਦਾ, ਵੇਖ ਲਾ ਸਿਆਲ ਦੀ ਰੁੱਤ ਹੋਵੇ, ਨਾ ਉੱਧਰ ਨਾ ਉੱਧਰ ਹੁੰਦਾ।
ਹੂੰ
ਇੱਧਰ ਕਿਤੇ ਗੱਡੀਆਂ ਨੂੰ ਕਿਸੇ ਨੇ ਗਲਤ ਰਾਹ ਪਾ ਤਾ, ਉੱਧਰ ਦੇ ਹੋ ਗਈਆਂ ਕੱਚੇ ਰਾਹ ਕਿ ਨਹੀਂ ਕੱਚਾ ਰਾਹ ਆਉਂਦਾ ਉਹ ਨਹਿਰ ਤੋਂ ਇੱਧਰ ਨੂੰ, ਉੱਧਰ ਨੂੰ ਬਾਰਡਰ ਜਿਹੜੇ ਪਿੱਛੇ ਬਾਰਡਰ ਹੈ ਨਾ, ਉੱਧਰ ਨੂੰ ਸਿੱਧੀਆਂ ਹੋ ਗਈਆਂ।
ਖੇਤਾਂ ਵਿੱਚ ਹੀ। ਅੱਛਾ, ਇੱਧਰ ਪਰਾਂ ਪਾਸੇ। ਹਾਂ,
ਤੇ ਉਹ ਮੂਹਰੇ ਟਰੱਕ ਸੀਗੇ, ਮਗਰ ਕਾਰਾਂ ਸੀਗੀਆਂ, ਉਹਨਾਂ ਨੇ ਐ ਲਾ ਲਿਆ ਵੀ ਟਰੱਕਾਂ ਵਾਲਿਆਂ ਨੂੰ ਪਤਾ ਹੀ ਹੁੰਦਾ, ਪੂਰਾ ਲਾਈਟਾਂ ਜਗਣ, ਉਹ ਐਂ ਲੱਗਦਾ ਵੀ ਇਹਨਾਂ ਦੀ ਕੋਈ ਕਾਨਵਾਈ ਆ ਰਹੀ ਹੈ। ਹੁਣ ਬਸ ਸਪੀਕਰ 'ਚ ਅਨਾਉਂਸ ਕੀਤਾ, ਮਤਲਬ ਸਾਰਾ ਮਤਲਬ ਲਗਭਗ ਸਾਰਾ ਪੰਡਾਲ ਖੜਾ ਹੋ ਗਿਆ ਇੱਕ ਵਜੇ। ਸੋ ਇਸ ਕਰਕੇ ਵੀ ਉਹ ਇੱਥੋਂ ਚੱਕਣ ਚੁੱਕਣ ਵਾਲੇ, ਇੱਥੋਂ ਵਾਲੇ ਲੋਕ ਤਾਂ ਮਰ ਮਿਟਣ ਨੂੰ ਤਿਆਰ ਨੇ, ਪਰ ਜਿਹੜੇ ਐ ਸਮਝ ਲਓ ਵੀ ਅਜੇ ਘਰਾਂ 'ਚ ਬੈਠੇ ਨੇ, ਜਾਂ ਜਿਹੜੀਆਂ ਕਿਸਾਨ ਜਥੇਬੰਦੀਆਂ ਕਹਿੰਦੀਆਂ ਵੀ ਅਸੀਂ ਵੀ ਦਿੱਲੀ ਅੰਦੋਲਨ ਵਾਲੀਆਂ ਮੰਗਾਂ ਜਿਹੜੀਆਂ ਰਹਿ ਗਈਆਂ ਅਸੀਂ ਵੀ ਉਹਨਾਂ ਤੇ ਲੜ ਰਹੇ ਹਾਂ, ਉਹ ਤਾਂ ਹੁਣ ਉਹਨੂੰ ਸਵਾਲ ਤਾਂ ਉਹਨਾਂ ਨੂੰ ਹੈ ਵੀ ਉਹ ਕੀ ਉਡੀਕ ਰਹੇ ਨੇ, ਕੋਈ ਮੌਤ ਨੂੰ ਉਡੀਕ ਰਹੇ ਨੇ।
ਅੱਛਾ, ਤੁਸੀਂ ਬਾਕੀ ਜਥੇਬੰਦੀਆਂ ਦੀ ਗੱਲ ਕੀਤੀ ਹੈ ਤਾਂ ਉੱਥੇ ਹੀ ਕੱਲ੍ਹ ਐਸ ਕੇ ਐਮ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਨਾ, ਉਹਦੇ ਵਿੱਚ ਹੀ ਜੋਗਿੰਦਰ ਸਿੰਘ ਉਗਰਾਹਾਂ ਨੇ ਕਿਹਾ, ਉਹ ਕਹਿੰਦੇ ਕਿ ਅਸੀਂ ਤਾਂ ਤਾਂ ਜਾਈਏ, ਕਹਿੰਦੇ ਜੇ ਸਾਨੂੰ ਅੰਦੋਲਨ ਜੋ ਸ਼ੁਰੂ ਕਰਨਾ ਸੀ, ਕਹਿੰਦੇ ਉਦੋਂ ਸਾਨੂੰ ਨਾ ਤਾਂ ਕਿਸੇ ਨੇ ਗੱਲ ਹੀ ਨਹੀਂ ਕਰੀ ਪਹਿਲਾਂ।
ਦੇਖੋ ਜੀ, ਇਹ ਤਾਂ ਉਹਨਾਂ ਨੇ ਆਪ ਹੀ ਇਹ ਉਹਨੇ ਜਿਹੜੇ ਉਹਨਾਂ ਨੇ ਉਹਦੇ ਅਠਾਰਾਂ ਨੂੰ ਪ੍ਰੈਸ ਕਾਨਫਰੰਸ ਕੀਤੀ ਹੈ, ਉਹਦੇ 'ਚ ਉਹਨੇ ਚਿੱਠੀਆਂ ਦਿਖਾਈਆਂ ਵੀ ਇੰਨਾ ਇੰਨੀਆਂ ਸਾਨੂੰ ਚਿੱਠੀਆਂ ਆਈਆਂ, ਉਹਦਾ ਅਸੀਂ ਆਹ ਜਵਾਬ ਦਿੱਤਾ, ਜਿਹੜਾ ਜਵਾਬ ਦਿੱਤਾ ਉਹ ਵੀ ਦਿਖਾਤਾ। ਇਹ ਤਾਂ ਆਪਦੇ ਆਪ ਹੀ ਉਹਦੀ ਗੱਲ ਦਾ ਹੈਗਾ ਵੀ ਚਿੱਠੀਆਂ ਅਸਮਾਨ 'ਚ ਤਾਂ ਉੱਡ ਕੇ ਤਾਂ ਨਹੀਂ ਆ ਗਈਆਂ ਤੇਰੇ ਕੋਲੇ, ਕਿਸੇ ਰਾਹੀਂ ਆਈਆਂ ਹੋਣਗੀਆਂ। ਇਹ ਗੱਲ ਨਹੀਂ ਵੀ ਉਹ ਉਹਨਾਂ ਨੂੰ ਅਪਰੋਚ ਨਹੀਂ ਕੀਤਾ ਗਿਆ ਜਾਂ ਉਹਨਾਂ ਨੂੰ ਨਾਲ ਤੋਰਨ ਦਾ ਯਤਨ ਨਹੀਂ ਕੀਤਾ ਗਿਆ। ਇਹ ਤਾਂ ਖੁਦ ਉਹਦਾ ਜਦੋਂ ਇਕਬਾਲ ਗਿਆ ਬਿਆਨ ਆ ਜਿਹੜਾ ਉਹਨੇ ਮੰਨ ਗਿਆ ਵੀ ਹਾਂ ਮੇਰੇ ਕੋਲੇ, ਸਾਡੇ ਐਸਕੇਐਮ ਕੋਲੇ ਇੰਨੀਆਂ ਚਿੱਠੀਆਂ ਆਈਆਂ ਨੇ।
ਇੱਕ ਚਿੱਠੀ ਤੁਸੀਂ ਵੀ ਪਾਈ ਸੀ ਸਾਰੀ ਜਥੇਬੰਦੀ ਨੂੰ, ਉਹਦਾ ਕੀ ਬਣਿਆ ਫਿਰ?
ਅਸੀਂ ਜਿਹੜੀ ਚਿੱਠੀ ਪਾਈ ਸੀਗੀ ਹੁਣ ਜਿਹਦਾ ਹੁਣ ਜਿਹਦੇ ਤੇ ਉਹਨਾਂ ਨੇ ਫਿਰ ਮੋੜਵੀਂ ਚਿੱਠੀ ਭੇਜੀ ਸੀਗੀ ਅਠਾਰਾਂ ਨੂੰ, ਅਠਾਰਾਂ ਦਸੰਬਰ ਨੂੰ, ਵੀ ਅਠਾਰਾਂ ਦਸੰਬਰ ਨੂੰ ਆਪਾਂ ਨਾ ਇੱਕੀ ਨੂੰ, ਅਠਾਰਾਂ ਨੂੰ ਉਹਨਾਂ ਨੇ ਇੱਕੀ ਨੂੰ ਇੱਕੀ ਨੂੰ ਉਹ ਮੀਟਿੰਗ ਹੋਈ। ਉਹ ਹੁਣ ਜਿਹੜੀ ਗੱਲ ਗੱਲ ਕਿੱਥੇ ਫਸਦੀ ਹੈ, ਉਹ ਕਹਿੰਦੇ ਐ ਵੀ ਅਜੇ ਸਮਾਂ ਨਹੀਂ, ਅਜੇ ਸਮਾਂ ਨਹੀਂ ਦਿੱਲੀ ਨਾਲ ਮੱਥਾ ਲਾਉਣ ਦਾ। ਦਿੱਲੀ ਦੀ ਤਾਕਤ ਬੜੀ ਵੱਡੀ ਹੈ, ਮੰਗਾਂ ਬਾਹਲੀਆਂ ਵੱਡੀਆਂ ਨੇ, ਤਾਕਤ ਛੋਟੀ ਹੈ। ਪਹਿਲਾਂ ਹਜੇ ਸਾਲ ਡੇਢ ਸਾਲ ਸਥਾਨਕ ਪੱਧਰ ਤੇ, ਜ਼ਿਲ੍ਹਿਆਂ ਪੱਧਰਾਂ ਤੇ, ਸੂਬਿਆਂ ਪੱਧਰ ਤੇ ਭਖਾਓ, ਫੇਰ ਦਿੱਲੀ ਨਾਲ ਮੱਥਾ ਲਾਓ। ਹੁਣ ਉਹਨੂੰ ਉਹ ਤਾਂ ਕਹਿੰਦੇ ਆ ਵੀ ਮਗਰ ਮੁੜਿਓ ਇੱਕ ਵਾਰੀ। ਸੋ ਇਸ ਕਰਕੇ ਉਹ ਗੱਲ ਆਏ ਨਹੀਂ ਵੀ ਕੋਈ ਉਹ ਉਹਨਾਂ ਨੂੰ ਕੋਈ ਅਪਰੋਚ ਨਹੀਂ ਕੀਤਾ ਜਾਂ ਉਹਨਾਂ ਨੂੰ ਨਾਲ ਤੋਰਨ ਦੀ ਕੋਸ਼ਿਸ਼ ਨਹੀਂ ਕੀਤੀ। ਹੁਣ ਅਸੀਂ ਮਗਰ ਕਿਵੇਂ ਤੋਂ ਮੁੜ ਗਏ? ਅਸੀਂ ਅਸੀਂ ਆਖਿਆ ਭਾਈ ਠੀਕ ਆ, ਅਸੀਂ ਤਾਂ ਜਿੰਨੇ ਚੌਵੀ ਪੱਚੀ ਜਥੇਬੰਦੀਆਂ ਇੱਥੇ ਬੈਠੀਆਂ ਨੇ ਦੋਨੇ ਫੋਰਮਾਂ ਦੀਆਂ, ਦੋਨੇ ਬਾਰਡਰਾਂ ਤੇ, ਅਸੀਂ ਤਾਂ ਲੜਾਂਗੇ।
ਉਹਨਾਂ ਨੇ ਦੋਨੇ ਫੋਰਮਾਂ ਤੇ ਵੀ ਸਵਾਲ ਉਠਾਏ, ਉਹ ਕਹਿੰਦੇ ਦੋਨਾਂ ਫੋਰਮਾਂ ਦੀ ਆਪਸ 'ਚ ਵੀ ਨਹੀਂ ਬਣਦੀ ਕਹਿੰਦੇ।
ਕਿਉਂ ਨਹੀਂ ਬਣਦੀ? ਹੁਣ ਮੈਂ ਆ ਜਿਹੜਾ ਇੱਕ ਮਿੰਟ ਕਿਸਾਨ ਮਜ਼ਦੂਰ ਮੋਰਚੇ ਵਾਲੇ ਫੋਰਮ ਦਾ ਮੈਂ ਆਗੂ ਹਾਂ, ਸਰਵਣ ਪੰਧੇਰ ਆਗੂ ਹੈ, ਮਨਜੀਤ ਰਾਏ ਆ, ਜਸਵਿੰਦਰ ਲੌਂਗੋਵਾਲ ਹੈ, ਉੱਧਰੋਂ ਆਪਣੇ ਹਰਿਆਣੇ ਵਾਲੇ ਆ ਜਿਹੜੇ ਤੇਜਵੀਰ ਵਰਗੇ ਆ, ਅਮਰਜੀਤ ਮੋੜੀ ਵਰਗੇ, ਇਹ ਇਹ ਸਾਰੇ ਦੂਜੇ ਫੋਰਮ ਦੇ ਹੀ ਹੈ। ਕੀ ਅਸੀਂ ਵਿੱਚ ਹੈ ਨਹੀਂ ਇੱਥੇ? ਕੀ ਸਾਡਾ ਮਤਲਬ ਕਹਿਣ ਦਾ ਭਾਵ ਜਿਹੜੇ ਦੋਨ ਦੋਨੇ ਜਿਹੜੇ ਸੱਦੇ ਸੀਗੇ ਦਸ ਨਾ ਛੱਬੀ ਨਵੰਬਰ ਨੂੰ ਤਾਂ ਇਹਨਾਂ ਨੇ ਬੈਠਣਾ ਸੀਗਾ ਮਰਨ ਵਰਤ ਤੇ। ਦੋਹਾਂ ਫੋਰਮਾਂ ਨੇ ਅਸੀਂ ਇਕੱਠਿਆਂ ਨਾਲ ਐਲਾਨ ਕੀਤਾ ਵੀ ਜੇ ਦਸ ਦਿਨ ਇਹਨਾਂ ਦੇ ਮਰਨ ਵਰਤ ਤੋਂ, ਕਿਉਂਕਿ ਦਸ ਦਿਨਾਂ 'ਚ ਚਰਬੀ ਖੁਰ ਲੱਗ ਜਾਂਦੀ ਹੈ, ਅੱਧੀ ਚਰਬੀ ਖੁਰ ਜਾਂਦੀ ਹੈ, ਵੀ ਜੇ ਦਸ ਦਿਨ ਵੀ ਇਹਨਾਂ ਦੇ ਮਰਨ ਵਰਤ ਤੇ ਸਰਕਾਰ ਨੇ ਗੌਰ ਨਾ ਕੀਤਾ, ਫਿਰ ਉੱਧਰਲਾ ਜਿਹੜਾ ਸ਼ੰਭੂ ਵਾਲਾ ਬਾਰਡਰ ਹੈ ਉੱਥੋਂ ਇੱਕ ਸੌ ਇੱਕ ਦੇ ਜਥੇ ਆ ਜਿਹੜੇ ਤੋਰੇ ਜਾਣਗੇ, ਭਾਵੇਂ ਮਰਜ਼ੀ ਬੜਿਆਂ ਦੇ ਜਥੇ, ਭਾਵੇਂ ਉਹ ਮਰਨ ਫੱਟੜ ਹੋਣ, ਜਿੰਨਾ ਚਿਰ ਤੱਕ ਉਹਨਾਂ 'ਚ ਜਾਨ ਹੋਊਗੀ ਉਹ ਮਰਨਗੇ। ਫੱਟੜ ਹੋ ਕੇ ਆਏ ਆ ਬੰਦੇ, ਮੇਰੇ ਪੇਟ 'ਚ ਗੋਲਾ ਲੱਗਿਆ, ਮੈਂ ਚਾਰ ਦਿਨ ਦਾਖਲ ਰਿਹਾ। ਇਹ ਕਿਵੇਂ ਉਹ ਕਹਿ ਸਕਦੇ ਆ ਵੀ ਇੱਕ ਫੋਰਮ ਤਾਂ ਲੜ ਰਿਹਾ, ਦੂਜਾ ਲੜ ਰਿਹਾ, ਦੋਨੇ ਲੜ ਰਹੇ ਆ।
ਇੱਕ ਇਹ ਵੀ ਗੱਲ ਹੈ ਕਿ ਕੱਲ੍ਹ ਸੀ ਐਮ ਮਾਨ ਉਹਨਾਂ ਨੇ ਟਵੀਟ ਕੀਤਾ ਨਾ, ਉਹਨਾਂ ਨੇ ਮੋਦੀ ਨੂੰ ਕਿਹਾ ਕਿ ਜੇ ਤੁਸੀਂ ਰੂਸ ਤੇ ਯੂਕਰੇਨ ਦਾ ਹਵਾਲਾ ਦੇ ਕੇ ਕਿ ਤੁਸੀਂ ਉਹਨੇ ਜੰਗ ਰੁਕਵਾ ਸਕਦੇ ਹੋ, ਫਿਰ ਕਿਸਾਨਾਂ ਦੀ ਹੱਲ ਜਿਹੜਾ ਕਿਉਂ ਨਹੀਂ ਕੱਢ ਸਕਦੇ? ਤਾਂ ਉਹੀ ਗੱਲ ਹੈ ਕਿ ਜਦੋਂ ਇੱਕ ਪਾਸੇ ਇੰਨੀ ਸਿਹਤ ਢਿੱਲੀ ਹੈ, ਤੀਹ ਦਿਨ ਹੋ ਗਏ, ਤੁਸੀਂ ਆਪ ਦੱਸ ਰਹੇ ਹੋ ਕਿ ਕਿਵੇਂ ਸਾਰੇ ਔਰਗਨ ਫੇਲ ਹੋ ਰਹੇ ਨੇ ਅੰਦਰ ਦੀ ਅੰਦਰ, ਹਨਾ, ਤਾਂ ਫਿਰ ਸਰਕਾਰ ਦੇ ਨੁਮਾਇੰਦੇ ਤਾਂ ਤੁਹਾਡੇ ਨਾਲ ਆ ਕੇ ਮੁਲਾਕਾਤਾਂ ਕਰਦੇ ਹੀ ਨੇ, ਅਫਸਰ ਵੀ ਆਉਂਦੇ ਨੇ, ਮੁਲਾਕਾਤਾਂ ਕਰਦੇ ਨੇ, ਉਹਨਾਂ ਨਾਲ ਕੋਈ ਗੱਲਬਾਤ ਹਜੇ ਤੱਕ ਫਿਰ ਬਣੀ ਨਹੀਂ, ਜਾਂ ਫਿਰ ਮੀਟਿੰਗ ਕਿਉਂ ਨਹੀਂ ਹੋ ਰਹੀ, ਜਾਂ ਕੋਈ ਪ੍ਰੈਸ਼ਰ ਹੀ ਨਹੀਂ ਪਾ ਪਾ ਸਕੇ ਤੱਕ ਤੁਸੀਂ?
ਜਿਹੜਾ ਸੀਐਮ ਮਾਨ ਅਪੀਲ ਕਰ ਰਿਹਾ ਸੈਂਟਰ ਸਰਕਾਰ ਨੂੰ ਵੀ ਇਹਨਾਂ ਦੀਆਂ ਮੰਗਾਂ ਮੰਨ ਕੇ ਨਿਪਟਾਰਾ ਕਰੋ, ਇੱਕ ਆਗੂ ਦੀ, ਸੀਨੀਅਰ ਆਗੂ ਦੀ ਜਾਨ ਜਾ ਰਹੀ ਹੈ ਤੁਹਾਡੀ ਅਣਦੇਖੀ ਕਰਕੇ। ਪਹਿਲਾਂ ਐਂ ਦੱਸੋ, ਅਪੀਲਾਂ ਤਾਂ ਆਮ ਬੰਦੇ ਕਰਦੇ ਹੁੰਦੇ, ਆਮ ਪਬਲਿਕ ਦਾ ਬੰਦਾ, ਉਹ ਸਰਕਾਰ ਦਾ ਹੈੱਡ ਹੈ, ਪੰਜਾਬ ਸਰਕਾਰ ਦਾ ਇੱਕ ਅਥਾਰਟੀ ਹੈ ਉਹਦੇ ਕੋਲ, ਇੱਕ ਸਟੇਟ ਦੀ ਹਕੂਮਤ ਹੈ ਉਹਦੇ ਹੱਥ 'ਚ, ਉਹ ਹਕੂਮਤ ਨੂੰ ਕਿਉਂ ਨਹੀਂ ਵਰਤਦਾ ਸਰਕਾਰ ਤੇ ਪ੍ਰੈਸ਼ਰ ਪਾਉਣ ਦੀ ਖਾਤਰ? ਤੁਸੀਂ ਕਹੋਗੇ ਵੀ ਹਕੂਮਤ ਨੂੰ ਕਿਵੇਂ ਵਰਤਿਆ ਜਾ ਸਕਦਾ? ਪਹਿਲੀ ਗੱਲ ਤਾਂ ਪੰਜਾਬ ਅਸੈਂਬਲੀ ਦਾ ਸਪੈਸ਼ਲ ਸੈਸ਼ਨ ਸੱਦ ਕੇ, ਮੈਜੋਰਟੀ ਉਹਨਾਂ ਦੀ ਹੈਗੀ ਆ, ਜੇ ਨਾ ਵੀ ਦੂਜਾ, ਪਹਿਲੀ ਗੱਲ ਤਾਂ ਕੋਈ ਵਿਰੋਧੀ ਪਾਰਟੀ ਐ ਨਾ ਇਹ ਨਹੀਂ ਵੀ ਇਸ ਗੱਲ ਤੇ ਮੋਰਚੇ ਦਾ ਸਾਥ ਨਾ ਦੇਵੇ, ਉਹ ਪਾਉਣ ਵੀ ਇਹਨਾਂ ਦੀਆਂ ਮੰਗਾਂ ਜਾਇਜ਼ ਹੈ। ਜਿਹੜੀ ਪਾਰਲੀਮੈਂਟਰੀ ਜੁਆਇੰਟ ਪਾਰਲੀਮੈਂਟਰੀ ਕਮੇਟੀ ਬਣੀ ਸੀਗੀ ਸਾਰੇ ਸੰਸਦ ਮੈਂਬਰਾਂ ਦੀ, ਉਹਨੇ ਮੰਗਾਂ ਦੇ ਪੱਖ 'ਚ ਆਪਣਾ ਰਿਪੋਰਟ ਦੇਤੀ। ਜਿਹੜੀ ਸੁਪਰੀਮ ਕੋਰਟ ਨੇ ਬਣਾਈ ਸੀ ਹਾਈ ਪਾਵਰ ਕਮੇਟੀ, ਸਾਬਕਾ ਜੱਜ ਹੈ ਨਵਾਬ ਸਿੰਘ ਦੀ ਅਗਵਾਈ 'ਚ, ਉਹਨੇ ਰਿਪੋਰਟ ਦੇਤੀ। ਜਿਹੜਾ ਉਪ ਰਾਸ਼ਟਰਪਤੀ ਹੈ ਜਗਦੀਪ ਸਿੰਘ ਧਨਖੜ, ਉਹਨੇ ਕਹਿਤਾ ਵੀ ਇਹ ਮੰਗਾਂ ਜਾਇਜ਼ ਹੈ। ਫਿਰ ਜੇ ਸਾਰਾ ਕੁਝ ਜਾਇਜ਼ ਹੈ, ਉਹ ਅਸੈਂਬਲੀ ਸੱਦ ਕੇ ਪਹਿਲਾਂ ਤਾਂ ਇਹ ਮੰਗਾਂ ਦੇ ਪੱਖ 'ਚ ਮਤਾ ਪਾਵੇ, ਫਿਰ ਜੇ ਮਤੇ ਤੋਂ ਬਾਅਦ ਵੀ ਇੱਕ ਹਿਸਾਬ ਨਾਲ ਇੱਕ ਤਾਂ ਕਿਸੇ ਇੱਕ ਬੰਦੇ ਨੇ ਕਹਿਣਾ, ਇੱਕ ਜਿਹੜੀ ਸਾਰੇ ਪੰਜਾਬ ਦਾ ਮਤਾ ਬਣ ਜਾਊਗਾ ਉਹ।
ਜੇ ਕੱਲ੍ਹ ਨੂੰ ਮਤਾ ਪੈਂਦਾ, ਫਿਰ ਮਰਨ ਵਰਤ ਦੇ ਵਿੱਚ ਕੋਈ ਢਿੱਲ ਵਰਤੀ ਜਾਊਗੀ, ਫਿਰ ਮਾੜਾ ਮੋਟਾ ਕੁਝ ਖਾਣ ਪੀਣ ਲੱਗਣਗੇ ਡੱਲੇਵਾਲ?
ਕੱਲ੍ਹ ਜਿਹੜੀ ਉਹਨਾਂ ਨੇ ਚਿੱਠੀ ਲਿਖੀ ਆ ਨਾ ਪ੍ਰਾਈਮ ਮਿਨਿਸਟਰ ਨੂੰ ਲਿਖਵਾਈ ਹੈ, ਚੱਲ ਉਹਦੇ 'ਚ ਪਤਾ ਉਹ ਤੁਹਾਡੇ ਕੋਲੇ ਆ ਗਈ, ਮੀਡੀਆ ਕੋਲੇ, ਅਸੀਂ ਪ੍ਰੈਸ ਕਾਨਫਰੰਸ 'ਚ ਵੀ ਦੱਸਤੀ। ਉਹਨੇ ਕੁਛ ਆਪਣੇ ਪੰਜਾਬ 'ਚ ਇਹ ਵੀ ਬਾਤ ਚੱਲੀ ਸੀ ਕੁਛ ਬੰਦਿਆਂ ਵੱਲੋਂ ਬਈ ਉਹ ਅੰਮ੍ਰਿਤਧਾਰੀ ਸਿੱਖ ਹੈ, ਅਕਾਲ ਤਖਤ ਦੇ ਜਥੇਦਾਰ ਦੇ ਅਧੀਨ ਹੈ, ਅਕਾਲ ਤਖਤ ਦੇ ਜਥੇਦਾਰ ਦਾ ਜੋ ਵੀ ਹਦਾਇਤ ਕਰੂਗਾ ਉਹ ਡੱਲੇਵਾਲ ਜਵਾਬ ਨਹੀਂ ਦੇ ਸਕਦਾ, ਵੀ ਜਥੇਦਾਰ ਨੂੰ ਹਦਾਇਤ ਕਰਕੇ ਮਰਨ ਵਰਤ ਖਤਮ ਕਰਾਉਣਾ ਚਾਹੀਦਾ।
ਮਰਨ ਵਰਤ
ਇਹ ਚੱਲੇ ਸੀ। ਉਹਨਾਂ ਨੇ ਕੱਲ੍ਹ ਚਿੱਠੀ 'ਚ ਲਿਖਤਾ, ਉਹ ਜਿਹੜੀ ਪੀਐਮ ਨੂੰ ਲਿਖੀ ਹੈ, ਉਹ ਕਹਿੰਦਾ ਮੇਰਾ ਮਰਨ ਵਰਤ ਦੋ ਹਾਲਤਾਂ ਦੇ ਵਿੱਚ ਟੁੱਟ ਸਕਦਾ। ਇੱਕ ਤਾਂ ਵੀ ਸਰਕਾਰ ਇਹ ਮੰਗਾਂ ਮੰਨਣ ਦਾ ਐਲਾਨ ਕਰਦੇ ਵੀ ਠੀਕ ਹੈ, ਐਮਐਸਪੀ ਦੀ ਮੰਗ ਮੰਨੀ ਗਈ, ਕਰਜ਼ਾ ਮਾਫੀ ਹੋ ਗਈ, ਦੂਜਾ ਆਪਣਾ ਜਿਹੜਾ ਬਿਜਲੀ ਐਕਟ ਹੈ ਵੀਹ ਸੌ ਤੇਈ ਵਾਲਾ ਉਹ ਉਹ ਰੱਦ ਹੋ ਗਿਆ, ਉਹਦਾ ਐਲਾਨ ਕਰ ਦੇ, ਕੋਈ ਮੀਟਿੰਗ ਵੀ ਨਾ ਕਰੇ, ਮੈਂ ਮਰਨ ਵਰਤ ਛੱਡ ਦੂੰਗਾ, ਜਾਂ ਤਾਂ ਤਾਂ ਮਰਨ ਵਰਤ ਰੁਕ ਸਕਦਾ, ਜਾਂ ਫਿਰ ਮੇਰੇ ਜੇ ਇਹਨਾਂ ਦੀ ਅੜੀ ਹੈਗੀ ਮੇਰੇ ਮਰਨ ਤੋਂ ਬਾਅਦ ਮਰਨ ਵਰਤ ਖਤਮ ਹੋਊਗਾ। ਤੀਜਾ ਕੋਈ ਆਪਸ਼ਨ ਹੈ ਹੀ ਨਹੀਂ ਕੋਈ।
ਜੇ ਜਥੇਦਾਰ ਨੇ ਕਹਿਤਾ ਕੱਲ੍ਹ ਨੂੰ ਕਿ ਮਰਨ ਵਰਤ ਤੋੜਿਆ ਜਾਏ, ਜੋ ਆਪ ਆ ਕੇ ਇੱਥੇ ਤੜਵਾਉਂਦੇ ਫਿਰ?
ਮੈਨੂੰ ਨਹੀਂ ਲੱਗਦਾ, ਕਿਉਂਕਿ ਜਿਹੜਾ ਇੱਕ ਜਥੇਦਾਰ ਉਹਨਾਂ ਨੂੰ ਵੀ ਪਤਾ ਹੈ, ਗਿਆਨੀ ਹਰਪ੍ਰੀਤ ਸਿੰਘ ਹੈ ਜਿਹੜਾ ਜਥੇਦਾਰ ਤਲਵੰਡੀ ਸਾਬੋ ਅਕਾਲ ਤਖਤ ਦਾ, ਉਹ ਇੱਥੇ ਆ ਕੇ ਉਹ ਸਪੋਰਟ 'ਚ ਬੋਲ ਕੇ ਗਿਆ ਵੀ ਇਹ ਕੁਰਬਾਨੀਆਂ ਦਾ ਰਾਹ ਹੈਗਾ, ਐ ਨਹੀਂ ਵੀ ਪਹਿਲਾਂ ਕਿਸੇ ਨੇ ਅਪਣਾਇਆ ਨਹੀਂ ਰਾਹ। ਦਰਸ਼ਨ ਸਿੰਘ ਫੇਰੂਮਾਨ ਨੇ ਜਦੋਂ ਸੰਤ ਫਤਿਹ ਸਿੰਘ ਉੱਠ ਖੜਿਆ ਸੀ ਅੱਧ ਵਿਚਾਲਿਓ, ਮਾਸਟਰ ਤਾਰਾ ਸਿੰਘ ਉੱਠ ਖੜਿਆ ਸੀ, ਉਹ ਦਰਸ਼ਨ ਸਿੰਘ ਫੇਰੂਮਾਨ ਬੈਠਾ ਸੀਗਾ ਵੀ ਯਾਰ ਇਹਨਾਂ ਨੇ ਅਰਦਾਸ ਦੀ ਉਲੰਘਣਾ ਕੀਤੀ ਹੈ।
ਉਹ ਬੈਠੇ ਸੀ।
ਜਿਹੜਾ ਇੱਕ ਵਾਰੀ ਅਰਦਾਸ ਕਰਕੇ ਬਹਿ ਗਿਆ, ਉਹ ਜੇ ਬਿਨਾਂ ਜਾਂ ਤਾਂ ਅਰਦਾਸ ਨੂੰ ਜੋ ਤੋੜਦਾ, ਉਹਦੀ ਵੀ ਅਰਦਾਸ ਦੀ ਵੀ ਬੇਅਦਬੀ ਹੈ। ਉਹ ਅਰਦਾਸ ਸਾਨੂੰ ਕਿਵੇਂ ਕਹੇ ਉਹ ਜਥੇਦਾਰ ਇਹ ਇਹੋ ਜਿਹੀ ਗੱਲ ਕਹਿ ਨਹੀਂ ਸਕਦਾ। ਗਿਆਨੀ ਹਰਪ੍ਰੀਤ ਸਿੰਘ ਇੱਥੇ ਐਲਾਨ ਕਰ ਗਿਆ ਵੀ ਇਹਨਾਂ ਨੂੰ ਹੁਣ ਆਪਣਾ ਜੇ ਅਰਦਾਸ ਕੀਤੀ ਹੈ, ਆਪਣੀ ਅਰਦਾਸ ਨੂੰ ਪੁਗਾਉਣਾ ਚਾਹੀਦਾ। ਮੈਨੂੰ ਨਹੀਂ ਲੱਗਦਾ ਉਹ ਐਵੇਂ ਮਾਰੀ ਜਾਂਦੇ ਆ ਵੀ ਕੋਈ ਜਥੇਦਾਰ ਕਿਉਂਕਿ ਫਿਰ ਜੇ ਜਥੇਦਾਰ ਕਰੂਗਾ ਨਾ, ਲੋਕਾਂ ਨੇ ਇਹ ਕਹਿ ਦੇਣਾ ਵੀ ਸਰਕਾਰ ਨਾਲ ਰਲ ਕੇ, ਜਾਂ ਤਾਂ ਫਿਰ ਜਥੇਦਾਰ ਸਾਹਿਬ ਇਹ ਕਹਿਣ ਵੀ ਭਾਈ ਸਰਕਾਰ ਤੇ ਪ੍ਰੈਸ਼ਰ ਪਾਉਣ ਵੀ ਤੁਸੀਂ ਮੰਗਾਂ ਮੰਨ ਕੇ ਤੇ ਇਹਨਾਂ ਦਾ ਮਰਨ ਵਰਤ ਤੁੜਾਓ। ਜੇ ਕਹਿੰਦਾ ਵੀ ਮੰਗਾਂ ਨੂੰ ਛੱਡ, ਬਿਨਾਂ ਮੰਗਾਂ ਤੋਂ ਹੀ ਮਰਨ ਵਰਤ ਤੋੜ ਦੇ, ਇਹ ਤਾਂ ਸਰਕਾਰ ਦੀ ਲੋੜ ਹੈ, ਤਾਂ ਫਿਰ ਉਹ ਤਾਂ ਅਗਲੂ ਅਗਲਾ ਕਹਿੰਦਾ ਸਰਕਾਰੀ ਪੁਰਜਾ ਬਣ ਗਿਆ। ਜਥੇਦਾਰ ਇਹੋ ਜਿਹੀ ਗਲਤੀ ਨਹੀਂ ਕਰਨਗੇ।
ਇੱਕ ਆਖਰੀ ਸਵਾਲ ਹੈ, ਜੋਗਿੰਦਰ ਸਿੰਘ ਉਗਰਾਹਾਂ ਨੇ ਕੱਲ੍ਹ ਇਹ ਵੀ ਗੱਲ ਕਹੀ, ਉਹਨਾਂ ਨੇ ਕਿਹਾ ਕਿ ਹੁਣ ਮੰਗਾਂ ਦਾ ਮੁੱਦਾ ਨਹੀਂ ਰਹਿ ਗਿਆ, ਕਹਿੰਦੇ ਹੁਣ ਇਹ ਮੁੱਦਾ ਰਹਿ ਗਿਆ ਕਿ ਮਰਨ ਵਰਤ ਕਿਵੇਂ ਤੁੜਾਇਆ ਜਾਵੇ।
ਦੇਖੋ ਜੀ, ਉਹਨੇ ਕਈ ਦਿਨ ਪਹਿਲਾਂ ਵੀ ਤਿੰਨ ਚੀਜ਼ਾਂ ਦਾ ਉਹਨਾਂ ਨੇ ਕਿਹਾ ਸੀ। ਇੱਕ ਤਾਂ ਕਹਿੰਦਾ ਵੀ ਇਹ ਮੰਗਾਂ ਐਡੀਆਂ ਵੱਡੀਆਂ ਨੇ, ਇਹ ਮਨਾਈਆਂ ਨਹੀਂ ਜਾ ਸਕਦੀਆਂ। ਅਸੀਂ ਉਹਨੂੰ ਕਿਹਾ ਵੀ ਉਹਦੇ ਅਠਾਰਾਂ ਇੱਕੀ ਤਰੀਕ ਨੂੰ ਵੀ ਯਾਰ ਤੂੰ ਨਾ ਲੜ, ਨਾ ਵਿੱਚ ਆ, ਤੂੰ ਐਂ ਕਿਉਂ ਕਹਿਣਾ ਵੀ ਮੰਗਾਂ ਮਨਾਈਆਂ ਨਹੀਂ ਜਾ ਸਕਦੀਆਂ? ਇਹਦਾ ਮਤਲਬ ਤੂੰ ਜਿਹੜਾ ਲੜਨਾ ਵੀ ਆਮ ਲੋਕਾਂ ਨੂੰ ਲੀਡਰ ਨੇ ਤਿਆਰ ਕਰਨਾ ਹੁੰਦਾ ਵੀ ਯਾਰ ਜਦੋਂ ਪਬਲਿਕ ਇਕੱਠੀ ਹੋ ਜੇ, ਸਾਰੀ ਪਬਲਿਕ ਲੋਕਾਂ ਦੇ ਸਾਹਮਣੇ, ਪਬਲਿਕ ਦੇ ਸਾਹਮਣੇ ਕੋਈ ਸਰਕਾਰ ਵੱਡੀ ਨਹੀਂ ਹੁੰਦੀ। ਵੀ ਤੂੰ ਐਂ ਕਹਿ ਕੇ ਵੀ ਇਹ ਤਾਂ ਮਨਾਈਆਂ ਨਹੀਂ ਜਾ ਸਕਦੇ, ਇੱਕ ਹਿਸਾਬ ਨਾਲ ਤੂੰ ਘੋਲ ਤੇ ਸੱਟ ਮਾਰ ਰਿਹਾ। ਕਿਰਪਾ ਕਰਕੇ ਯਾਰ ਤੂੰ ਆਉਣਾ ਨਾ ਆਉਣਾ, ਤੂੰ ਇਹ ਬਿਆਨ ਬੰਦ ਕਰ ਦੇ। ਉਹ ਕਹਿੰਦਾ ਮੈਂ ਨਹੀਂ ਕਰਦਾ। ਸੋ ਇਸ ਕਰਕੇ ਉਹ ਜਿਹੜਾ ਕਹਿੰਦਾ ਵੀ ਮੰਗਾਂ ਮਨਾਈਆਂ ਨਹੀਂ ਜਾ ਸਕਦੀਆਂ, ਹਰੇਕ ਗੱਲ ਤੇ ਦਿੱਲੀ ਗੱਲ, ਨਿੱਕੀ ਮੋਟੀ ਗੱਲ ਤੇ ਦਿੱਲੀ ਕੂਚ ਨਹੀਂ ਕੀਤਾ ਜਾ ਸਕਦਾ। ਇੱਕ ਪਾਸੇ ਤਾਂ ਕਹਿੰਦਾ ਵੀ ਮੰਗਾਂ ਵੱਡੀਆਂ ਨੇ, ਦੂਜੀ ਗੱਲ ਕਹਿੰਦਾ ਵੀ ਤੁਸੀਂ ਦਿੱਲੀ ਕੂਚ ਨਿੱਕੀ ਹਰੇਕ ਗੱਲ ਤੇ ਤੁਸੀਂ ਤਾਂ ਦਿੱਲੀ ਕੂਚ ਕਹਿੰਦੇ ਨੇ, ਦਿੱਲੀ ਕੂਚ ਹਰੇਕ ਗੱਲ ਤੇ ਥੋੜ੍ਹਾ ਹੈ, ਮੰਗਾਂ ਤੇ ਹੈ ਦਿੱਲੀ ਕੂਚ। ਸੋ ਇਸ ਕਰਕੇ ਤੀਜੀ ਗੱਲ ਤਾਂ ਉਹਨੇ ਐਂ ਵੀ ਕਹਿਤੀ ਸੀਗੀ ਵੀ ਇਹ ਜਿਹੜਾ ਮਰਨ ਵਰਤ ਵਾਲਾ ਜਿਹੜੀ ਕਾਰਵਾਈ ਹੈ, ਇਹ ਜਿਹੜਾ ਘੋਲ ਦਾ ਢੰਗ ਹੈ, ਇਹ ਮੂਰਖਤਾ ਮੂਰਖਾਂ ਵਾਲਾ ਢੰਗ ਹੈ। ਫਿਰ ਹੁਣ ਕੁਛ ਵੀ ਕਹਿ ਸਕਦਾ ਜੀ ਭਾਈ ਉਹ।
ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ ਤੁਹਾਡਾ।
ਤਾਂ ਇਹ ਸਨ ਸਾਡੇ ਨਾਲ ਸੁਰਜੀਤ ਸਿੰਘ ਫੂਲ, ਜਿਨ੍ਹਾਂ ਨੇ ਮੋਰਚੇ ਦੀ ਚੜ੍ਹਦੀ ਕਲਾ ਦੀ ਗੱਲ ਕੀਤੀ। ਉਹ ਨਾਲ ਹੀ ਕਿਹਾ ਕਿ ਤੀਹ ਦਿਨ ਹੋ ਗਏ ਨੇ ਪਰ ਸਿਹਤ ਜਿਹੜੀ ਹੈ ਹਜੇ ਢਿੱਲੀ ਉਹਨਾਂ ਦੀ ਬਣੀ ਹੋਈ ਹੈ ਤੇ ਸਰਕਾਰ ਨਾਲ ਜਿਹੜਾ ਰਾਬਤਾ ਲਗਾਤਾਰ ਜਾਰੀ ਹੈ। ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਨਵੀਂ ਅਪਡੇਟ ਦੇਖਣ ਨੂੰ ਮਿਲੇ। ਕੈਮਰਾ ਪਰਸਨ ਦਵਿੰਦਰ ਨਾਲ ਮਨਦੀਪ ਜੋਤ, ਖਨੌਰੀ ਬਾਰਡਰ।